ਫਿਰ ਕਹਿੰਦੀ ਵੀ ਹਾਂ ਵੀ ਮੈਨੂੰ ਗੱਲਾਂ ਚ ਲਾ ਲਿਆ, ਮੈਨੂੰ ਗੱਲਾਂ ਚ ਨਸ਼ੀਲੇ ਪਦਾਰਥ ਖਵਾ ਕੇ ਮੇਰੀ ਭੋਸੜੀ ਮਾਰੀ। ਤੈਨੂੰ ਭੈਣ ਦੀ ਲੌੜੀਏ ਨਸ਼ੀਲਾ ਪਦਾਰਥ ਕੀ ਅਸਰ ਕਰੂਗਾ? ਛੋਲੀ ਜਾਣ ਦੀ ਏ, ਤੂੰ ਭੈਣ ਦੀ ਲੌੜੀਏ ਗੂੰ ਖਾ ਕੇ ਨਾ ਰੱਜੇ। ਭੈਣ ਦੀ ਲੜੇ, ਤੂੰ ਭੈਣ ਦੀ ਲੌੜੀਏ ਟੱਟੇ ਚੁੰਗਦੀ ਚੁੰਗਦੀ ਗਾਂਡ ਚੱਟਣ ਤੱਕ ਜਾਨੀ ਅਗਲੇ ਦੀ।
ਚਿੱਟਾ ਲਾਉਣ ਵਾਲੀ ਭੈਣ।
ਭੋਸੜੀ ਜਾਣ ਦੀ, ਐਡੀ ਜੀਭ ਕੱਢਦੀ ਆ ਤੂੰ ਲੰਨ ਚੱਟਣ ਵਾਸਤੇ। ਭੈਣ ਦੀ ਲੌੜੀਏ, ਖੜ ਤੇਰੀ ਭੈਣ ਦਾ ਫੁੱਦਾ ਤੇਰੀ ਦਾ। ਜੇ ਤੇਰੀ ਭੈਣ ਦੀ ਲੰਨ ਤੇਰੀ ਦੀ ਨਾ ਦਿੱਤਾ ਨਾ ਮੈਂ, ਭੈਣ ਦੀ ਲੌੜੀਏ ਪਿਓ ਦਾ ਨਾ ਕਹੀਂ, ਮਾਂ ਚੋਦੂੰ ਤੇਰੀ, ਡੇਲੀ ਚੋਦੂੰ ਹੁਣ ਡੇਲੀ। ਮੇਰਾ ਅਕਾਊਂਟ ਇੰਸਟਾ ਦਾ ਉੱਡੇ ਭਾਵੇਂ ਰਵੇ, ਭਾਵੇਂ ਕੁਛ ਮਰਜ਼ੀ ਹੋਵੇ, ਤੇਰੀ ਮਾਂ ਚੋਦੂੰ ਚੋਦੂੰ। ਭੈਣ ਦੀ ਲੌੜੀਏ, ਮੈਂ ਦਿਹਾੜੀ ਕਰਕੇ ਖਾ ਲੂੰ, ਪਰ ਤੇਰੀ ਮਾਂ ਚੋਦ ਕੇ ਖਾਊਂ, ਇਹ ਗੱਲ ਯਾਦ ਰੱਖੀਂ। ਡੇਲੀ ਆਇਆ ਕਰੂੰ ਤੇਰੇ ਘਰੇ, ਤੇਰੇ ਘਰੇ ਡੇਲੀ ਆਇਆ ਕਰੂੰ ਟਿਫਨ ਲੈ ਕੇ ਵੀ ਲੈ ਤੇਰੀ ਮਾਂ ਨੂੰ ਕਹੂੰ ਭੋਸੜਾ ਮਰਾ ਤੇ ਰੋਟੀ ਪਾ ਤੇ ਮੈਂ ਕੰਮ ਤੇ ਜਾਣਾ। ਭੈਣ ਦੀ ਲੌੜੀ, ਨਾਲੇ ਤੇਰੀ ਮਾਰੂ, ਨਾਲੇ ਤੇਰੀ ਮਾਂ ਦੀ ਮਾਰੂ, ਦੋਵਾਂ ਨੂੰ ਲਾਈਨ ਚ ਲਾਊਂ ਵੀ ਆਓ ਇੱਕ ਇੱਕ ਕਰਕੇ ਚਲੋ। 1 2 1 1 2 1। ਤੇਰੀ ਮਾਂ ਦਾ ਛੋਲਾ ਤੇਰੀ ਦਾ। ਖੜ ਤੇਰੀ भाई सही रेट में काम करते हैं मंजीत के साथ भैया। ਖੜ ਜਾ, ਖੜ ਜਾ, ਖੜ ਜਾ, ਕੀ ਕਹਿੰਦਾ? ਸਾਰੇ ਭਾਈ ਸੇਵਾ ਕੋ ਮਿਲੋ। ਆ ਬੰਦੇ ਨੇ ਮੈਸੇਜ ਕੀਤਾ, ਕਹਿੰਦਾ ਬਾਈ ਮੈਂ ਨੰਬਰ ਦੇਣਾ, ਮਨਜੀਤ ਕੌਰ ਨੂੰ ਸ਼ੇਅਰ ਕਰ ਦੋ, ਸਹੀ ਰੇਟ ਤੇ ਮੇਰੇ ਨਾਲ ਗੱਲ ਮੁਕਾ ਲੇ। ਭੈਣ ਦੀ ਲੋੜ ਮਹੀਨੇ ਦਾ ਡਿਸਕਾਊਂਟ, ਠੇਕਾ ਮਾਰ ਲੈ। ਜਾ ਤੂੰ ਤਾਂ ਭੈਣ ਦੀ ਲੋੜੀ ਠੇਕਾ ਮਾਰ ਕਿਸੇ ਨਾਲ, ਭੋਸੜੀ ਮਰਾਈ ਦਾ ਠੇਕਾ ਮਾਰ, ਚੱਲ ਭੋਸੜੀ ਹੋਣ ਦੀ ਖੜ ਤੇਰੀ ਮਾਂ ਦਾ ਫੁੱਦਾ। ਫੇਰ ਇਸ ਤੋਂ ਬਾਅਦ ਦੋਸ਼ੀ ਨੇ ਮਿਤੀ 26 ਤਰੀਕ 10ਵਾਂ ਮਹੀਨਾ 2022 ਨੂੰ ਸਮਾਂ ਕਰੀਬ 9:30 ਵਜੇ ਮੈਨੂੰ ਮੇਰੇ, ਅੱਛਾ ਮਨਜੀਤ ਕੌਰ ਜੀ ਨੂੰ ਟਾਈਮ ਵੀ ਯਾਦ ਆ ਵੀ ਕਿੰਨੇ ਵਜੇ ਮੇਰੀ ਭੋਸੜੀ ਮਾਰਨ ਵਾਸਤੇ ਆਇਆ। ਭੈਣ ਦੀ ਲੌੜੀਏ, ਤੈਨੂੰ 9:30 ਵਜੇ ਮੁੰਡੇ ਨੇ ਤੇਰੇ ਘਰੋਂ ਚੱਕਿਆ। 26 ਤਰੀਕ 10ਵਾਂ ਮਹੀਨਾ 2022 ਨੂੰ ਤੇਰੇ ਘਰੋਂ 10:30 ਵਜੇ ਤੈਨੂੰ ਲੈ ਕੇ ਗਿਆ, ਤੇਰੀ ਭੋਸੜੀ ਮਾਰੀ। ਮਾਰੀ ਕਿ ਨਹੀਂ ਮਾਰੀ? ਤੇਰੀਆਂ ਲੱਤਾਂ ਚੱਕੀਆਂ ਕਿ ਨਹੀਂ ਚੱਕੀਆਂ? ਤੈਨੂੰ ਕੋਡੀ ਕੀਤਾ ਕਿ ਨਹੀਂ ਕੀਤਾ? ਦੱਸ, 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 ਦੱਸ।